ਹਾਂਜੀ ਕੁਲਵੰਤ ਸਿੰਘ ਜੀ, ਜਿਹੜੇ ਦੋ ਨਿਹੰਗ ਬਾਣੇ 'ਚ ਵਿਅਕਤੀ ਫੜੇ ਨੇ, ਕਿੱਥੋਂ ਫੜੇ ਨੇ ਤੇ ਕੀ ਇਨਫੋਰਮੇਸ਼ਨ?
ਜੀ, 2 ਤੇ 3 ਤਰੀਕ ਦੀ ਰਾਤ ਨੂੰ ਇੱਕ ਮੋਟਰਸਾਈਕਲ ਸਨੈਚ ਹੋਇਆ ਸੀ ਜੀ TDI airport road ਤੋਂ। ਤਿੰਨ ਵਿਅਕਤੀਆਂ ਨੇ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਆ ਕੇ ਜਿਹੜਾ ਇਹ ਮੋਟਰਸਾਈਕਲ ਸਨੈਚ ਕੀਤਾ ਸੀ। ਅਸੀਂ ਇਨਵੈਸਟੀਗੇਸ਼ਨ ਕੀਤੀ, ਇਨਵੈਸਟੀਗੇਸ਼ਨ ਉਸ ਅਸੀਂ ਇਹ ਬੰਦੇ ਟਰੇਸ ਕੀਤੇ ਤੇ ਅਸੀਂ ਇਹਨਾਂ ਵਿੱਚ ਇੱਕ ਇਹ ਪਿੱਛੋਂ ਨੰਗਲ ਤੋਂ ਬਿਲੋਂਗ ਕਰਦਾ ਸੀ ਜੀ।
ਕਿੱਥੋਂ ਕਰੀ ਸੀ ਸਨੈਚ ਇਹਨਾਂ ਨੇ ਜਿਹੜੀ ਇਹ?
TDI airport road ਤੋਂ, TDI ਤੋਂ ਉਹਨਾਂ ਨੇ ਸਨੈਚ ਕੀਤਾ ਸੀ ਜੀ ਤੇ ਉਹ ਅਸੀਂ ਮੋਟਰਸਾਈਕਲ ਬਰਾਮਦ ਕਰ ਲਿਆ ਜੀ।
ਹੋਰ?
ਪਹਿਲੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਕਿ ਹੋਰ ਵੀ ਘਟਨਾਵਾਂ ਦਿੱਤੀਆਂ?
ਹਾਲ ਫਿਲਹਾਲ ਸਾਡੇ ਕੋਲ ਜਿਹੜੀ ਇਹ ਇੱਕੋ ਘਟਨਾ ਵਿੱਚ ਸਾਹਮਣੇ ਹੋਰ ਕਿਸੇ ਘਟਨਾ ਵਿੱਚ ਕੋਈ ਰੋਲ ਸਾਹਮਣੇ ਕੁਲਵਿੰਦਰ ਨੂੰ ਤੇ ਉਹਦਾ ਅਸੀਂ ਪੁਲਿਸ ਰਿਮਾਂਡ ਲਿਆ ਸੀ ਜੀ ਇੱਕ ਦਿਨ ਦਾ।
ਇਹ ਜਿਹੜੇ ਮਤਲਬ ਅਸਲੀ ਬਾਣੇ ਦੇ ਵਿੱਚ ਸੀ ਜਾਂ ਨਕਲੀ ਬਾਣੇ ਸੀ, ਕਿਉਂਕਿ ਨਿਹੰਗ ਸਿੰਘ ਸੀਗੇ?
ਨਹੀਂ, ਹਾਲ ਫਿਲਹਾਲ ਇਹ ਕਿਸੇ ਵੀ ਜਥੇਬੰਦੀ ਨਾਲ ਜੁੜੇ ਹੋਏ ਸਾਨੂੰ ਨਹੀਂ ਪਾਏ ਗਏ। ਇਹ ਅਸਲ ਦੇ ਵਿੱਚ ਜਿਹੜਾ ਕੁਲਵਿੰਦਰ ਹੈ, ਇਹਨੇ ਤੁਰੰਤ ਹਜੇ ਥੋੜਾ ਟਾਈਮ ਪਹਿਲਾਂ ਹੀ ਅੰਮ੍ਰਿਤ ਛਕਿਆ ਸੀ। ਇਹ।